ਇਹ ਕੁਰਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਡੀਕ ਰਹੀ ਹੈ, ਇਹ ਕੁਰਸੀ ਅਮਨ ਅਰੋੜਾ ਨੂੰ ਉਡੀਕ ਰਹੀ ਹੈ ਤੇ ਇੱਕ ਕੁਰਸੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੂੰ ਉਡੀਕ ਰਹੀ ਹੈ। ਤੇ ਕੁਰਸੀਆਂ ਸ਼ਹਿਨਸ਼ਾਹ ਪੈਲਸ ਲੁਧਿਆਣਾ ਦੇ ਵਿੱਚ ਲੱਗੀਆਂ ਨੇ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਨੇ ਕਿ ਭਾਈ ਸਾਨੂੰ ਆ ਕੇ ਸਮਝਾਓ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ, ਲੈਂਡ ਪੂਲਿੰਗ ਪਾਲਿਸੀ ਕਿਸ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਕਿਸਾਨਾਂ ਦੇ ਹੱਕ ਦੇ ਵਿੱਚ। ਅੱਜ ਗਿਆਰਾਂ ਵਜੇ ਤੋਂ ਉਡੀਕ ਕੇ ਸ਼ੁਰੂ ਹੋਈ ਆ ਤੇ ਅੱਜ ਦੋ ਵਜੇ ਤੱਕ ਮੁੱਖ ਮੰਤਰੀ ਸਾਹਿਬ ਦੀ ਉਡੀਕ ਰਹਿਣੀ ਆ, ਅਮਨ ਅਰੋੜਾ ਸਾਹਿਬ ਦੀ ਉਡੀਕ ਰਹਿਣੀ ਆ, ਕੈਬਨਿਟ ਮੰਤਰੀ ਦੀ ਉਡੀਕ ਰਹਿਣੀ ਆ। ਤੇ ਇਸ ਇੱਥੇ ਕੁਰਸੀਆਂ ਲੱਗਣ ਦਾ ਖਾਸ ਕਾਰਨ ਵੀ ਤੁਹਾਨੂੰ ਦੱਸ ਦੇਵਾਂ ਕਿ ਦੋ ਨਵੰਬਰ ਨੂੰ ਇਸੇ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵਿਰੋਧੀਆਂ ਦੀਆਂ ਕੁਰਸੀਆਂ ਲਾਈਆਂ ਗਈਆਂ ਸੀ ਤੇ ਕਿਹਾ ਗਿਆ ਸੀ ਕਿ ਆ ਕੇ ਦੱਸੋ, ਤੇ ਉਹ ਦੱਸ ਰਹੇ ਸੀ ਕਿ ਤੁਸੀਂ ਪੰਜਾਬ ਦਾ ਪਿੱਛੇ ਕੀ ਕੁਝ ਘਾਣ ਕੀਤਾ ਤੇ ਮੇਰੇ ਨਾਲ ਡਿਬੇਟ ਕਰੋ। ਤੇ ਅੱਜ ਵੈਸਾ ਹੀ ਕੁਝ ਲੁਧਿਆਣੇ ਦੇ ਵਿੱਚ ਫਿਰ ਵਾਪਰਿਆ ਕਿ ਕੁਰਸੀਆਂ ਲੱਗੀਆਂ ਨੇ ਕਿ ਲੈਂਡ ਪੂਲਿੰਗ ਪਾਲਿਸੀ ਸਾਨੂੰ ਸਮਝਾਓ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਹੱਕ ਦੇ ਵਿੱਚ ਆ, ਹਿੱਤ ਦੇ ਵਿੱਚ ਆ। ਹਾਲਾਂਕਿ ਮੁੱਖ ਮੰਤਰੀ ਸਾਹਿਬ ਆਉਣਗੇ, ਅਮਨ ਅਰੋੜਾ ਸਾਹਿਬ ਆਉਣਗੇ, ਮੁੰਡੀਆਂ ਸਾਹਿਬ ਆਉਣਗੇ ਤਾਂ ਆਉਣ ਵਾਲਾ ਸਮਾਂ ਦੱਸੂਗਾ। ਮੇਰੇ ਨਾਲ ਬਾਈ ਰੁਪਿੰਦਰਾ ਗੱਲਬਾਤ ਕਰਾਂਗੇ। ਉਡੀਕ ਫਿਰ ਸ਼ੁਰੂ ਹੋ ਗਈ ਮੁੱਖ ਮੰਤਰੀ ਸਾਹਿਬ ਦੀ ਬਾਈ?
ਬਿਲਕੁਲ ਭਾਈ, ਉਡੀਕ ਸ਼ੁਰੂ ਆ।
ਹਾਂ
ਤੇ ਮੈਂ ਅੱਜ ਜਿਹੜੀ ਗੱਲ ਤੁਹਾਡੇ ਨਾਲ ਕਰਦਾ, ਮੈਂ ਬਾਬੇ ਨਜ਼ਮੀ ਦੇ ਨਾਲ ਇੱਕ ਸ਼ੇਰ ਤੋਂ ਸ਼ੁਰੂ ਕਰਦਾ। ਬਾਬੇ ਨਜ਼ਮੀ ਨੇ ਕਿਹਾ, ਕਹਿੰਦਾ ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ ਦੇਖੀ ਨਹੀਂ ਕੋਈ ਹੋਰ ਹਕੂਮਤ ਬਾਬਾ ਜੀ। ਕਹਿੰਦਾ ਪਿਛਲਿਆਂ ਪਿਛਲਿਆਂ ਨਾਲ ਵੀ ਸਾਡਾ ਇਹੋ ਰੌਲਾ ਸੀ, ਉਹ ਇਹ ਵੀ ਪੱਕੀ ਚੋਰ ਹਕੂਮਤ ਬਾਬਾ ਜੀ। ਇਹ ਬਾਬੇ ਨਜ਼ਮੀ ਨੇ ਕਿਹਾ ਜੀ, ਤੇ ਸਾਡਾ ਵੀ ਉਹੀ ਆ ਵੀ ਰੌਲਾ ਸਾਡਾ ਇਹਨਾਂ ਨਾਲ ਵੀ ਉਹੀ ਆ, ਕਿਉਂਕਿ ਉਹ ਵੀ ਚੋਰ ਸੀ, ਇਹ ਵੀ ਚੋਰ ਨਿਕਲ ਗਏ ਆ। ਲੋਕਾਂ ਨੇ ਬੜੇ ਚਾਅ ਨਾਲ ਚੁਣੇ ਸੀ। ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਵੀ ਸ਼ਹਿਰ ਵੀ ਤੇਰਾ, ਕਿਉਂਕਿ ਪੰਜਾਬ ਸਾਰੀ ਅਸਲ 'ਚ ਮੁੱਖ ਮੰਤਰੀ ਦਾ। ਮੈਂ ਕਹਿੰਦਾ ਵੀ ਸ਼ਹਿਰ ਵੀ ਤੇਰਾ, ਥਾਂ ਵੀ ਤੇਰੀ ਉਹੀ ਆ ਜਿੱਥੇ ਤੂੰ ਟਾਈਮ ਬੰਨਿਆ ਸੀ, ਕੁਰਸੀਆਂ ਲਾਈਆਂ ਸੀ। ਸ਼ਹਿਰ ਵੀ ਤੇਰਾ, ਠੀਕ ਹੈ, ਟਾਈਮ ਵੀ ਤੇਰਾ, ਲੋਕ ਵੀ ਤੇਰੇ ਹੀ ਆ ਸਾਰੇ। ਪਰ ਸਵਾਲ ਜਿਹੜੇ ਕੀ ਆ ਅੱਜ ਲੋਕ ਕਰ ਰਹੇ ਆ ਤੇ ਕੁਰਸੀ ਤੇਰੀ ਉਡੀਕ ਕਰ ਰਹੀ ਆ। ਅੱਜ ਕੀ ਆ, ਤੁਹਾਨੂੰ ਚਾਰ ਘੰਟਿਆਂ ਦਾ ਟਾਈਮ ਦਿੱਤਾ ਸੀ, ਖੁੱਲ੍ਹਾ ਟਾਈਮ ਦਿੱਤਾ ਸੀ। ਤੁਸੀਂ ਲੋਕਾਂ ਦੇ ਜੇ ਆਪਦੇ ਆਪ ਨੂੰ ਕੀ ਆਗੂ ਕਹਾਉਣੇ ਤਾਂ ਅੱਜ ਲੋਕਾਂ ਦੇ ਸਵਾਲਾਂ ਦਾ ਜਵਾਬ ਦੇ ਦਿਓ। ਠੀਕ ਹੈ, ਹਾਈ ਕੋਰਟ 'ਚੋਂ ਸਟੇ ਲੱਗ ਗਈ, ਕਈ ਲੋਕਾਂ ਦੇ ਮਨ 'ਚ ਤੌਂਖਲਾ ਜੇ ਹੈਗਾ ਵੀ ਸ਼ਾਇਦ ਹਾਈ ਕੋਰਟ 'ਚ ਰੋਕ ਲੱਗ ਗਈ ਜੀ, ਬਸ ਰੁਕ ਗਿਆ। ਕੁਝ ਭਰਾ ਕੀ ਆ ਫੋਨ ਕਰ ਕਰਕੇ ਵਾਰ-ਵਾਰ ਪੁੱਛ ਰਹੇ ਆ ਵੀ ਬਾਈ ਪ੍ਰੋਗਰਾਮ ਹੈਗਾ ਕਿ ਨਹੀਂ ਹੈਗਾ। ਪਰ ਮੈਂ ਇੱਕ ਦੱਸ ਦਿਆਂ ਕਿ ਅਜੇ ਮੈਂ ਕਿਹਾ ਟਲਿਆ ਨਹੀਂ, ਕਿਉਂਕਿ ਅਜੇ ਤਾਂ ਸਿਰਫ ਕੀ ਆ ਚਾਰ ਮਹੀਨੇ ਮੈਂ ਕਿ ਹਫ਼ਤਿਆਂ ਵਾਸਤੇ ਕਿਹੜਾ ਡਿਲੇ ਹੋਇਆ, ਪਰ ਉਦੋਂ ਬਾਅਦ ਇਹਨਾਂ ਨੇ ਹੋਰ ਵੱਡੇ ਟੇਢੇ ਢੰਗ ਹੈਗਾ। ਜੇ ਅੱਜ ਅਸੀਂ ਆਪਦੀ ਤਾਕਤ ਦਿਖਾਤੀ ਤਾਂ ਮੁੜ ਕੇ ਕਿਸੇ ਨੇ ਮੂੰਹ ਨਹੀਂ ਕਰਨਾ।
ਹੂੰ ਤਾਂ ਫਿਰ ਜੇ ਮੁੱਖ ਮੰਤਰੀ ਸਾਹਿਬ ਜਾਂ ਅਮਨ ਅਰੋੜਾ ਸਾਹਿਬ ਜਾਂ ਮੁੰਡੀਆਂ ਸਾਹਿਬ ਨਹੀਂ ਆਉਂਦੇ ਫਿਰ ਕੀ ਕਰੋਗੇ?
ਨਹੀਂ ਆਉਣਾ ਤਾਂ ਬਾਈ ਮੈਂ ਕਹਿਣਾ ਫਿਰ ਸਰਕਾਰ ਭਗੌੜੀ ਆ। ਅਸੀਂ ਤਾਂ ਇਹੀ ਗੱਲ ਕਹਿਣੇ ਨਾ ਇੱਥੇ, ਮੈਂ ਇਹੀ ਗੱਲ ਕਹੀ ਗਈ ਆ ਕਿ ਭਗਵੰਤ ਮਾਨ ਹਾਜ਼ਰ ਹੋ ਤੇ ਸਰਕਾਰ ਹਾਜ਼ਰ ਹੋ ਦੇ ਸਲੋਗਨ ਲੱਗੇ ਵੇ ਆ।
ਹਾਂ
ਜੇ ਅੱਜ ਕੀ ਇੱਥੋਂ ਭੱਜ ਜਾਂਦੇ ਆ ਤਾਂ ਫਿਰ ਕੱਲ੍ਹ ਨੂੰ ਲੋਕਾਂ 'ਚ ਕਿਵੇਂ ਜਾਣਗੇ?
ਹਾਂ
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਵੇਂ ਅਸੀਂ ਗੱਲ ਕਰਦੇ ਨਾ, ਲੋਕਾਂ ਦੇ ਜਵਾਬ ਦੇਣੇ ਔਖੇ ਹੋ ਜਾਣਗੇ।
ਹੂੰ
ਇਹਨਾਂ ਦੇ ਹੁਣ ਕੁਛ ਤਾਂ ਜਿਹੜੇ ਛੋਟੇ ਹੈਗੇ ਆ ਨਾ ਹੇਠਲੇ, ਮੈਂ ਕਹਿਣਾ ਵੀ ਚਮਚੇ ਟਾਈਪ ਜਿਹੜੇ ਹੇਠਲੇ ਪਿੰਡਾਂ ਵਾਲੇ ਆ, ਉਹਦਾ ਲਗਭਗ ਭੱਜ ਗਏ। ਉਦੋਂ ਬਾਅਦ ਜਿਹੜੇ ਕੁਛ ਪੁਰਾਣੇ ਆਗੂ ਸੀ, ਜਿਵੇਂ ਇਹਨਾਂ ਦੇ ਓਐਸਡੀ ਸਾਹਿਬ ਨੇ ਓਂਕਾਰ ਸਿੰਘ ਜੀ, ਹੋਰ ਬੜੇ ਨੇ ਕੁਲਦੀਪ ਧਾਲੀਵਾਲ ਜੀ, ਉਹ ਵੀ ਹੌਲੀ ਹੌਲੀ ਪਿਛਲੇ ਮੱਗ ਸ਼ੁਰੂ ਹੋ ਗਏ। ਤੇ ਮੈਂ ਕਹਿਣਾ ਵੀ ਹਟ ਇਹਨਾਂ ਨੇ ਵੀ ਪਿੱਛੇ ਜਾਣਾ, ਪਰ ਉਦੋਂ ਤੱਕ ਇਹਨਾਂ ਨੇ ਪਾਰਟੀ ਦਾ ਇੰਨਾ ਕੁ ਕੰਘਾ ਕਰਾ ਲੈਣਾ, ਇਹਨਾਂ ਦੇ ਪੱਲੇ ਬਚਣਾ ਕੱਖ ਨਹੀਂ। ਟਾਈਮ ਇਹੀ ਆ। ਇਸੇ ਕਰਕੇ ਮੈਂ ਸਰਕਾਰ ਨੂੰ ਤੇ ਇਹਨਾਂ ਨੂੰ ਬੇਨਤੀ ਇਹੀ ਕਰਦਾ ਕਿ ਜਿਵੇਂ ਨਾ ਆਪਣੇ ਰਾਹਤ ਇੰਦੌਰੀ ਜੀ ਲਿਖਦੇ ਆ, ਉਹ ਕਹਿੰਦੇ ਜੋ ਅੱਜ ਸਾਹਿਬੇ ਮਸਨਦ ਹੈ ਕੱਲ ਨਹੀਂ ਹੋਂਗੇ, ਜੋ ਅੱਜ ਸਾਹਿਬੇ ਮਸਨਦ ਹੈ ਕੱਲ ਨਹੀਂ ਹੋਂਗੇ, ਕਿਰਾਏਦਾਰ ਹੈ ਜਾਤੀ ਮਕਾਨ ਥੋੜੀ ਹੈ। ਮਤਲਬ ਇਹੀ ਆ ਕਿ ਜਿਹੜਾ ਸਰਕਾਰਾਂ ਨੇ ਪਰਮਾਨੈਂਟ ਨਹੀਂ ਹੁੰਦੀਆਂ, ਪਰ ਲੋਕ ਪਰਮਾਨੈਂਟ ਨੇ, ਲੋਕ ਇੱਥੇ ਹੀ ਰਹਿਣਗੇ। ਤੇ ਤੁਹਾਡੇ ਪੱਲੇ ਜਿਹੜੀ ਤਾਕਤ ਆਈ ਆ ਉਹ ਲੋਕਾਂ ਵਾਸਤੇ ਵਰਤ ਲਓ, ਜੇ ਲੋਕਾਂ ਦੇ ਘਰ ਪੱਟਣੇ ਆ। ਅਸੀਂ ਤਾਂ ਇਹੀ ਗੱਲ ਕਹਿਣੇ ਆ ਬਈ ਜਿਹੜੀ ਅੱਗ ਪੰਜਾਬ ਦੇ ਵਿੱਚ ਪਿਛਲੀਆਂ ਪਾਰਟੀਆਂ ਨੇ ਸਿੱਟੀ ਸੀ, ਸਭ ਤੋਂ ਵੱਡੀ ਅੱਗ ਜਿਹੜੀ ਹੈਗੀ ਆ ਨਾ, ਜਗਜੀਤ ਸਿੰਘ ਜਿਵੇਂ ਕੋਛੜ ਜੀ ਪਿੱਛੇ ਜੇ ਮੈਂ ਕਿ interview ਵੀ ਦਿੱਤੀ ਸੀ, ਉਹਨਾਂ ਨੇ ਇੱਕ ਗੱਲ ਬੜੀ ਜ਼ਬਰਦਸਤ ਕਹੀ, ਕਹਿੰਦੇ ਯਾਰ ਅਸੀਂ ਤਾਂ ਪੰਜ ਸੌ ਕਰੋੜ ਰੁਪਈਆ ਪੰਜਾਬ ਦੇ ਵਿੱਚ ਲਿਆਉਣ ਵਾਸਤੇ ਕੈਪਟਨ ਸਰਕਾਰ ਵੇਲੇ ਦੋ ਹਜ਼ਾਰ ਤਿੰਨ 'ਚ ਇੱਕ ਛੋਟੀ ਜਿਹੀ ਪਾਲਿਸੀ ਬਣਾਈ ਸੀ। ਉਹ ਪਾਲਿਸੀ ਬਣਾਈ ਸੀ ਵੀ ਬਾਹਰਲੇ ਲੋਕ ਇਨਵੈਸਟ ਕਰ ਦੇਣਗੇ, ਲੋਕਾਂ ਨੂੰ ਥੋੜ੍ਹੀ ਜਿਹੀ ਥਾਂ ਰੋਕ ਕੇ ਦਿੱਤੀ। ਉਹ ਪੰਜ ਸੌ ਕਰੋੜ ਰੁਪਏ ਦੇ ਨਾਲ ਕਹਿੰਦਾ ਦੋ ਹਜ਼ਾਰ ਸੱਤ ਤੱਕ ਸਰਕਾਰ ਜਾਂਦੇ ਜਾਂਦੇ ਇੱਕ ਲੱਖ ਕਰੋੜ ਰੁਪਏ ਦੀ ਕੈਸ਼ ਫਲੋ ਪੰਜਾਬ 'ਚ ਆ ਗਿਆ। ਤੋਂ ਇੱਕ ਲੱਖ ਕਰੋੜ ਨੇ ਬਈ ਲੋਕਾਂ ਦੇ ਘਰ ਹੀ ਪੱਟ ਤੇ ਪੰਜਾਬ ਹੀ ਉਜਾੜਤਾ ਯਾਰ। ਉਹ ਇੱਕ ਲੱਖ ਕਰੋੜ ਰੁਪਈਆ ਦਾ ਕੈਸ਼ ਫਲੋ ਹੋਇਆ, ਪਰ ਉਹਨੇ ਮਲਟੀਪਲਾਇਰ ਇਫੈਕਟ ਜਿਵੇਂ ਇਕਨੋਮਿਕਸ 'ਚ ਕਹਿੰਦੇ ਹੁੰਦੇ ਆ ਨਾ, ਮੈਂ ਦਸ ਰੁਪਏ ਆ ਜੋ ਦਸ ਵਾਰੀ ਘੁੰਮ ਕੇ ਤਾਂ ਉਹਨੇ ਕੀ ਆ ਸੌ ਕਰੋੜ ਦਾ ਕੰਮ ਕਰਤਾ, ਤਾਂ ਦਸ ਗੁਣਾ ਕਹਿੰਦਾ ਮਲਟੀਪਲਾਇਰ ਨਾਲ ਅੱਜ ਤਾਂ ਉਹ ਸੌ ਗੁਣਾ ਹੋ ਗਿਆ ਉਹ। ਤਾਂ ਮੈਂ ਕਹਿਣਾ ਵੀ ਘੱਟ ਤੋਂ ਘੱਟ ਸੌ ਲੱਖ ਕਰੋੜ ਰੁਪਏ ਦੀ ਇੰਡਸਟਰੀ ਹੈ। ਪਿਛਲੇ ਸਮੇਂ 'ਚ ਫਸਲਾਂ ਫੁਸਲਾਂ ਦਾ ਸਾਰਾ ਪਾਸੇ ਲਾਂਭੇ ਲਾ ਦਿਓ, ਜਿੰਨਾ ਰੁਪਈਆ ਪ੍ਰਾਪਰਟੀ ਦੇ ਵਿੱਚ ਪੰਜਾਬ ਦੇ ਵਿੱਚੋਂ ਦਲਾਲਾਂ ਨੇ ਕਮਾਇਆ, ਪ੍ਰਾਪਰਟੀ ਵਾਲਿਆਂ ਨੇ ਕਮਾਇਆ, ਬਾਈ ਜੀ ਉਹਦੇ ਹਿਸਾਬ ਹੀ ਕੋਈ ਨਹੀਂ। ਮੈਂ ਕਹਿਣਾ ਵੀ ਪੰਜਾਬ ਦਾ ਕਰਜ਼ਾ ਤਾਂ ਦਸ ਪਰਸੈਂਟ ਵੀ ਨਹੀਂ ਹੋਣਾ ਜਿਹੜਾ ਚਾਰ ਲੱਖ ਕਰੋੜ ਆਪਾਂ ਗਿਣਦੇ ਹਾਂ।
ਅੱਛਾ, ਆਖਰੀ ਸਵਾਲ ਹੈ, ਜ਼ਰੂਰਤ ਕਿਉਂ ਪੈ ਗਈ ਇੱਥੇ ਮੁੱਖ ਮੰਤਰੀ ਸਾਹਿਬ ਨੂੰ, ਅਮਨ ਅਰੋੜਾ ਸਾਹਿਬ ਨੂੰ, ਮੁੰਡੀਆਂ ਸਾਹਿਬ ਨੂੰ ਸੱਦਣ ਦੀ?
ਬਾਈ ਮੇਰੀ ਇਹ ਗੱਲ ਸੁਣੋ, ਜਦੋਂ ਜਵਾਕ ਵਿਲਕਦਾ ਹੁੰਦਾ ਪਰ ਮਾਂ ਨੂੰ ਬਾਜ ਮਾਰਦਾ ਉਹ। ਹੁਣ ਰੌਲਾ ਕੀ ਆ ਵੀ ਸਰਕਾਰ ਮਾਂ ਹੁੰਦੀ ਆ, ਸਰਕਾਰ ਨੇ ਭੁੱਖਿਆਂ ਦਾ ਢਿੱਡ ਭਰਨਾ। ਹੁਣ ਕੀ ਆ, ਲੋਕ ਤਾਂ ਰੋਂਦੇ ਫਿਰਦੇ ਆ, ਬਿਲਕਦੇ ਆ, ਉਹਦੀ ਮਾਂ ਨੂੰ ਸੱਦਦੇ ਆ ਵੀ ਆ ਜਾ ਸਾਨੂੰ ਬਰਿਆ। ਹੁਣ ਸਰਕਾਰ ਕੀ ਆ, ਪਿੰਡਾਂ ਦੇ ਵਿੱਚ ਬੈ ਮਾ ਕੇ ਬੈਨਰ ਲਾਤੇ ਜੀ ਵੜਨ ਨਹੀਂ ਦਿੰਦੇ, ਹੋਰ ਨਹੀਂ ਕਰਦੇ। ਇਹਨਾਂ ਕੋਲੇ ਬੜਾ ਸੌਖਾ ਤਰੀਕਾ ਹੈਗਾ ਵੀ ਪਿੰਡਾਂ ਸਾਡਾ ਜੀ ਵੜਨਾ ਬੈਨ ਕਰਤਾ, ਪਿੰਡਾਂ 'ਚ ਵੜਨਾ ਤਾਂ ਇਹਨਾਂ ਦਾ ਬੈਨ ਕਰਤਾ, ਠੀਕ ਹੈ ਨਾ। ਪਰ ਮੈਂ ਇੱਕ ਗੱਲ ਤੁਹਾਨੂੰ ਮੈਂ ਸਪਸ਼ਟ ਦੱਸ ਦਿੰਦਾ, ਇਹ ਮੰਚ ਹੀ ਤਾਂ ਲਾਇਆ ਗਿਆ ਸੀ ਵੀ ਤੁਹਾਡੇ ਕੋਲੇ ਬਹਾਨਾ ਨਾ ਰਹੇ। ਹੁਣ ਇਹ ਕਹਿੰਦੇ ਪਿੰਡਾਂ 'ਚ ਵੜਨ ਤੋਂ ਮਨਾਹੀ, ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ ਜਾ ਕੇ ਜੀ, ਪਹਿਲੀ ਲੋਕਾਂ ਨੇ ਕਿਸਾਨਾਂ ਨੇ ਭੜਕਾਤੇ, ਫਲਾਣੇ ਨੇ ਭੜਕਾਤੇ। ਇੱਥੇ ਕਿਸਾਨ ਜਥੇਬੰਦੀਆਂ ਕੀ ਆ ਇੱਥੇ ਸ਼ਾਮਲ ਹੋਈਆਂ ਨੇ, ਉਹ ਕਿਸਾਨ ਸ਼ਾਮਲ ਹੋਇਆ ਜਿਨ੍ਹਾਂ ਦੇ ਜ਼ਮੀਨਾਂ ਆਈਆਂ ਨੇ, ਤੇ ਖੁੱਲ੍ਹਾ ਟਾਈਮ ਆ ਤੁਹਾਡੇ ਵਾਸਤੇ। ਅਸੀਂ ਪਹਿਲਾਂ ਕਿਹਾ ਸੀ ਵੀ ਦੋ ਘੰਟੇ ਪਹਿਲਾਂ ਤੁਹਾਡੇ, ਉਹ ਤੋਂ ਬਾਅਦ ਲੋਕਾਂ ਦੇ ਜਿਹੜੇ ਮਸਲੇ ਆ, ਲੋਕਾਂ ਦੇ ਜਿਹੜੇ ਤੌਂਖਲੇ ਆ, ਉਹ ਦੂਰ ਕਰ ਦਿਓ। ਮੈਂ ਕਹਿਣਾ ਦੋਨੇ ਹੱਥ ਖੜੇ ਕਰਕੇ ਤੁਹਾਡੇ ਮਗਰ ਤੁਰਾਂਗੇ ਯਾਰ। ਲੋਕਾਂ ਨੇ ਦਿਮਾਗ 'ਚ ਤਾਂ ਪਾ ਦਿਓ ਵੀ ਇਹ ਚੰਗੀ ਕਿਵੇਂ ਆ, ਸਾਨੂੰ ਐਂ ਤਾਂ ਦੱਸ ਦਿਓ ਪੰਜਾਬ 'ਚ ਕਿਹੜਾ ਬੰਦਾ ਤੁਹਾਡੇ ਤੋਂ ਘਰ ਮੰਗੀ ਜਾਂਦਾ, ਕਿਹੜਾ ਬੰਦਾ ਜਿਹੜਾ ਕੀ ਹੈ, ਮੈਂ ਕਹਿਣਾ ਵੀ ਸਧਾਰਨ, ਤੁਸੀਂ ਕਹਿੰਦੇ ਵੀ ਸਧਾਰਨ ਲੋਕਾਂ ਨੂੰ ਘਰ ਦੇਣੇ ਆ, ਕਿਹੜਾ ਸਧਾਰਨ ਬੰਦਾ ਜਿਹੜਾ ਅੱਠ ਅੱਠ ਹਜ਼ਾਰ ਰੁਪਈਆ ਮੈਂ ਕਹਿਣਾ ਵੀ ਗਜ ਦਾ ਪੇ ਕਰਨ ਵਾਲਾ ਹੈਗਾ। ਉਹ ਮਾੜੀ ਮੋਟੀ ਸ਼ਰਮ ਮੰਨੋ, ਪੰਜਾਬ ਦੇ ਵਿੱਚ ਓਨੀ ਥਾਂ ਤਾਂ ਹਰੇਕ ਸ਼ਹਿਰ ਦੇ ਬਾਹਰ ਦਸ ਦਸ ਕਿਲੋਮੀਟਰ ਤੱਕ ਤੁਰੀ ਜਾਂਦੇ ਕਲੋਨਾਈਜ਼ਰਾਂ ਦੀ।
ਜੇ ਤੁਸੀਂ ਵਸਾਉਣੀ ਆ, ਮੈਂ ਕਹਿੰਦਾ ਉਹਨਾਂ ਦੇ ਟੈਕਸ ਲਾਓ, ਉਹਨਾਂ ਤੋਂ ਫੀਸਾਂ ਵੋਟਿੰਗਾਂ ਕਰਾਓ ਜਿਹੜੇ ਨਹੀਂ ਕਰ ਪਾ ਰਹੇ, ਡਿਵੈਲਪ ਨਹੀਂ ਹੋ ਰਹੀਆਂ। ਇੱਕ ਲੱਖ ਏਕੜ ਤੋਂ ਉੱਤੇ ਥਾਂ ਤਾਂ ਮੈਂ ਕਹਿੰਦਾ ਵੀ ਆ ਨੇੜੇ ਤੇੜੇ ਪੰਜ ਵੱਡੇ ਸ਼ਹਿਰਾਂ 'ਚ ਹੀ ਨਿਕਲ ਆਊਗੀ, ਜਿਹੜੀ ਕੀ ਆ ਡਿਵੈਲਪ ਹੋਈ ਨਹੀਂ, ਬਲੌਕ ਕਰ ਰੱਖੀ ਆ। ਸਾਰੇ ਕਾਲੇ ਮਾਗੇ ਜਿਹੜਾ ਧਾਨਾ ਨਾ ਲੋਕਾਂ ਦਾ ਬਾਈ, ਉਹ ਬਲੌਕ ਹੋਇਆ ਪਿਆ। ਤੇ ਜਿਹੜੀਆਂ ਇਹ ਕਲੋਨੀਆਂ ਕੱਟਣ ਨੂੰ ਫਿਰਦੇ, ਉਹ 'ਚ ਵੀ ਦੋ ਨੰਬਰ ਦਾ ਰੁਪਈਆ ਬਲੌਕ ਹੋਣਾ, ਕਿਉਂਕਿ ਘਰ ਕੰਨੀ ਉਹ ਕੋਈ ਪੰਜਾਬ 'ਚ ਵਿਹਲਾ ਨਹੀਂ ਬੈਠਾ ਜਿਹਦੇ ਕੋਲ ਇੱਕ ਛੱਤ ਨਾ ਹੋਵੇ। ਇਹ ਸਾਰਾ ਦੋ ਨੰਬਰ ਦਾ ਪੈਸਾ ਇਨਵੈਸਟ ਕਰਨਾ ਲੋਕਾਂ ਨੇ, ਕਿਉਂਕਿ ਪਤਾ ਵੀ ਪੰਜਾਬ ਵਰਗਾ ਜਰਖੇਜ ਖਿੱਤਾ ਦੁਨੀਆ 'ਚ ਹੈ ਨਹੀਂ। ਜੇ ਲੋਕਾਂ ਨੇ ਇਹ ਬਚਾ ਲਿਆ ਨਾ ਆਪਦਾ ਐਤਕੀ, ਤਾਂ ਮੈਂ ਕਹਿੰਦਾ ਆਲ ਟਾਈਮ ਤੁਸੀਂ ਇਹ ਦੇਖੋ ਪੰਜਾਬ ਦੁਨੀਆ ਦੇ ਵਿੱਚ ਨੰਬਰ ਇੱਕ ਤੇ ਫੇਰ ਪਹੁੰਚ ਜਾਣਾ।
ਜੀ, ਬਹੁਤ ਧੰਨਵਾਦ।
ਧੰਨਵਾਦ।
ਤਾਂ ਰੁਪਿੰਦਰ ਬਾਈ ਹੋਰੀ ਮੇਰੇ ਨਾਲ ਸੀ। ਸ਼ਹਿਨਸ਼ਾਹ ਪੈਲੇਸ ਦੇ ਵਿੱਚ ਇਸ ਵੇਲੇ ਆ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈਗੀ ਆ ਉਹ ਉਡੀਕ ਹੋ ਰਹੀ ਆ, ਅਮਨ ਅਰੋੜਾ ਹੋਰਾਂ ਦੀ ਉਡੀਕ ਹੋ ਰਹੀ ਆ, ਨਾਲ ਹੀ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਹੋਰਾਂ ਦੀ ਉਡੀਕ ਹੋ ਰਹੀ ਆ। ਉਡੀਕ ਇਸੇ ਕਰਕੇ ਕਿ ਭਾਈ ਆਓ, ਸ਼ਾਇਦ ਲੈਂਡ ਪੂਲਿੰਗ ਪਾਲਿਸੀ ਦੇ ਉਹ ਫਾਇਦੇ ਜਿਹੜੇ ਤੁਹਾਨੂੰ ਪਤਾ ਹੋਣ, ਸਾਡੇ ਕੋਲ ਹਾਲੇ ਤੱਕ ਨਾ ਪਹੁੰਚਣ, ਅਸੀਂ ਨਾ ਸਮਝਾ ਪਾਏ ਹੋਈਏ, ਤਾਂ ਕਰਕੇ ਮੰਚ ਜਿਹੜਾ ਲਾਇਆ ਗਿਆ ਕਿ ਕਿਸਾਨਾਂ ਨੂੰ ਉਹ ਫਾਇਦੇ ਆ ਕੇ ਸਮਝਾਓ ਕਿ ਲੈਂਡ ਪੂਲਿੰਗ ਪਾਲਿਸੀ ਕਿਵੇਂ ਕਿਸਾਨਾਂ ਦੇ ਹਿੱਤ ਦੇ ਵਿੱਚ ਆ, ਹੱਕ ਦੇ ਵਿੱਚ ਆ। ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਕਿ ਲੁਧਿਆਣਾ ਦੇ ਸ਼ਹਿਨਸ਼ਾਹ ਪੈਲੇਸ ਦੇ ਵਿੱਚ ਲੱਗੀਆਂ ਹੋਈਆਂ ਕੁਰਸੀਆਂ ਤੇ ਅਮਨ ਅਰੋੜਾ ਹੋਰੀ ਆ ਕੇ ਬੈਠਦੇ ਨੇ, ਭਗਵੰਤ ਸਿੰਘ ਮਾਨ ਆ ਕੇ ਬੈਠਦੇ ਨੇ ਜਾਂ ਫਿਰ ਕੈਬਨਿਟ ਮੰਤਰੀ ਆ ਕੇ ਬੈਠਦੇ ਨੇ, ਪਰ ਉਡੀਕ ਜ਼ਰੂਰ ਰਹੇਗੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।